ਦਿਨ ਪ੍ਰਤੀ ਦਿਨ ਧਰਤੀ ਹੇਠਲੇ ਪਾਣੀ ਦਾ ਘਟ ਰਿਹਾ ਪੱਧਰ ਮਨੁੱਖ ਅਤੇ ਜੀਵ ਜੰਤੂਆਂ ਲਈ ਖਤਰੇ ਦੀ ਘੰਟੀ ਹੈ। ਜਿਸ ਤਰੀਕੇ ਨਾਲ ਅੱਜ ਲਾਪਰਵਾਹੀ ਦੇ ਮਨਸੂਬਿਆਂ ਨਾਲ ਚੱਲ ਰਿਹਾ ਮਨੁੱਖ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਵੱਡੀਆਂ ਦਿੱਕਤਾਂ ਪੈਦਾ ਕਰ ਸਕਦਾ ਹੈ। ਪਾਣੀ ਦੇ ਘਟ ਰਹੇ ਪੱਧਰ ਤੇ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਸਭ ਕਿਸਾਨਾਂ ਵੱਲੋਂ ਲਗਾਇਆ ਜਾ ਰਿਹਾ ਝੋਨਾ ਹੀ ਪਾਣੀ ਨੂੰ ਖਤਮ ਕਰ ਰਿਹਾ ਹੈ। ਪਰ ਇਸ ਮੁਸੀਬਤ ਪ੍ਰਤੀ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ, ਕਿਉਂਕਿ ਸਮਾਂ ਹੁੰਦਾ ਸੀ ਕਿ ਪਿੰਡਾਂ ਦੇ ਛੱਪੜਾਂ ਵਿੱਚ ਸਿਰਫ ਬਰਸਾਤੀ ਦਿਨਾਂ ਵਿੱਚ ਹੀ ਗੰਦਾ ਪਾਣੀ ਵਿਖਾਈ ਦਿੰਦਾ ਸੀ। ਉਹਨਾਂ ਛੱਪੜਾਂ ਟੋਭਿਆਂ 'ਚ ਪਿੰਡਾਂ ਦੇ ਲੋਕ ਪਸ਼ੂ ਚਰਾਉਂਦੇ ਹੁੰਦੇ ਸਨ, ਕਿਉਂਕਿ ਉਸ ਸਮੇਂ ਲੋਕ ਪਾਣੀ ਨੂੰ ਜ਼ਾਇਆ ਨਹੀਂ ਕਰਦੇ ਸਨ ਅਤੇ ਪਾਣੀ ਦੀ ਕਦਰ ਕਰਦੇ ਸਨ। ਅੱਜ ਅਸੀਂ ਇਹਨਾਂ ਛੱਪੜਾਂ ਵੱਲ ਝਾਤ ਮਾਰੀਏ ਤਾਂ ਇਹ ਨੱਕੋ ਨੱਕ ਭਰੇ ਪਏ ਨੇ। ਗੰਦਾ ਪਾਣੀ ਸੜਕਾਂ ਤੇ ਲੋਕਾਂ ਦੇ ਘਰਾਂ ਵਿੱਚ ਵੀ ਦਸਤਕ ਦੇ ਰਿਹਾ ਹੈ। ਪਿੰਡਾਂ ਵਿੱਚ ਬਣੀਆਂ ਵਾਟਰ ਸਪਲਾਈ ਅਧੀਨ ਕਮੇਟੀਆਂ ਦੇ ਮੈਂਬਰ ਜਦੋਂ ਪਿੰਡਾਂ ਦੀਆਂ ਔਰਤਾਂ ਨੂੰ ਬੇਨਤੀ ਕਰਦੇ ਨੇ ਕਿ ਭਾਈ ਪਾਣੀ ਨੂੰ ਜ਼ਾਇਆ ਨਾ ਕਰੋ, ਆਪਣੇ ਕੰਮ ਤੋਂ ਬਾਅਦ ਚੱਲਦੀਆਂ ਟੂਟੀਆਂ ਬੰਦ ਕਰ ਦਿਆ ਕਰੋ, ਪਰ ਉਹੀ ਔਰਤਾਂ ਅੱਗੋਂ ਸਵਾਲ ਕਰਦੀਆਂ ਨੇ ਕਿ ਇਹ ਤਾਂ ਭਾਈ ਐਦਾਂ ਹੀ ਚੱਲਣਗੀਆਂ ਕਿਉਂਕਿ ਅਸੀਂ ਬਿੱਲ ਦਿੰਦੇ ਹਾਂ। ਗੱਲ ਇੱਥੇ ਬਿੱਲ ਦੀ ਨਹੀਂ, ਸੋਚਣ ਦੀ ਹੈ। ਅਸੀਂ ਪਾਣੀ ਦੀ ਬੂੰਦ-ਬੂੰਦ ਨੂੰ ਕਿਵੇਂ ਬਚਾਉਣਾ ਹੈ। ਭਾਵ ਪਾਣੀ ਨੂੰ ਖਤਮ ਕਰਨ ਪ੍ਰਤੀ ਜੇ ਕਿਸਾਨ 70 ਅਤੇ ਅਸੀਂ ਸਾਰੇ 30% ਜ਼ਿੰਮੇਵਾਰ ਹਾਂ, ਕਿਉਂਕਿ ਪੀਣਯੋਗ ਪਾਣੀ ਨੂੰ ਅੱਜ ਅਸੀਂ ਬੇਹਿਸਾਬਾ ਵਰਤ ਰਹੇ ਹਾਂ। ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਸਾਨੂੰ ਸਭ ਨੂੰ ਰਲ ਕੇ ਹੰਭਲਾ ਮਾਰਨ ਦੀ ਲੋੜ ਹੈ। ਅੱਜ ਤੋਂ 3 ਦਹਾਕੇ ਪਹਿਲਾਂ ਪਾਣੀ ਦਾ ਪੱਧਰ ਕਰੀਬ 20 ਫੁੱਟ ਤੇ ਚੱਲ ਰਿਹਾ ਸੀ, ਪਰ ਅੱਜ 100 ਫੁੱਟ ਦੇ ਕਰੀਬ ਜਾ ਚੁੱਕਾ ਹੈ। ਇਸ ਚੱਲਦੇ ਸੀਜ਼ਨ 'ਚ ਲੋਕਾਂ ਵੱਲੋਂ ਆਪਣੇ ਘਰਾਂ ਤੇ ਖੇਤੀ ਮੋਟਰਾਂ ਦੇ 30 ਫੁੱਟ ਦੇ ਕਰੀਬ ਟੋਟੇ ਪਾਈਪ ਪਾ ਲਏ ਗਏ ਨੇ। ਬਾਰਿਸ਼ ਨਾ ਹੋਣ ਕਾਰਨ ਇਸੇ ਨਾਲ ਪਾਣੀ ਦੇ ਪੱਧਰ ਬਹੁਤ ਹੇਠਾਂ ਜਾ ਰਿਹਾ ਹੈ। ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੀਆਂ ਨਸਲਾਂ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਮਿਲੇਗਾ। ਮੋਟਰਾਂ ਦੇ ਟੋਟੇ ਪਾ ਰਹੇ ਮਿਸਤਰੀਆਂ ਨੇ ਦੱਸਿਆ ਕਿ ਲੋਕ ਆਪਣੀ ਫਸਲ ਨੂੰ ਬਚਾਉਣ ਲਈ ਵੱਡੀਆਂ ਮੋਟਰਾਂ ਪਾ ਰਹੇ ਨੇ, ਪਰ ਨਸਲਾਂ ਬਾਰੇ ਹਾਲੇ ਵੀ ਨਹੀਂ ਸੋਚ ਰਹੇ।